ਐਲ.ਆਰ.ਜੀ. ਜੀ ਮਾਮਲਾ ਹੋ ਗਿਆ ਵੀ ਸਾਰੇ ਇੱਥੇ ਖੜੇ ਹੋ ਇੱਕ ਬੋਰਡ ਲਾ ਕੇ ਇੱਕ ਬੋਰਡ ਨੇ ਜੀ ਐਲ.ਆਰ.ਜੀ. ਜਿਹੜੇ ਕੋਈ 5-7 ਘਰ ਇੱਧਰ ਦੇ ਹੈਗੇ ਆ ਸੜੜ ਘਰ ਦੇ ਉਹਨਾਂ ਦੇ ਹਰ ਘਰ ਦੇ ਬਾਹਰ ਇੱਧਰ ਬੋਰਡ ਲੱਗਿਆ ਘਰ ਦੇ ਨੇੜੇ ਦੇ ਲੋਕ ਅਭੀਰ ਹੋ ਜਾਣ ਐਲ.ਆਰ.ਜੀ. ਚ ਰਹਿਣਾ ਬਿਲਕੁਲ ਜਿਹੜਾ ਬਹੁਤ ਖਾਇਆ ਪਿਆ ਲੋਕਾਂ ਦੇ ਧੀਆ ਬੈਣਾ ਸੁਰੱਖਿਤ ਨਹੀਂ ਹੈ ਗਿਆ ਇਹ ਪਿੱਛੇ ਇੱਕ ਬਲਾਤਕਾਰ ਹੋਇਆ ਜਿਹੜਾ ਹੁੰਦਾ ਜਾਨਾ ਅੱਡੇ ਤੇ ਹੁੰਦਾ ਉਹ ਗਲਤੀ ਨਾਲ ਫਲੈਟ ਹੈਗੇ ਕੁਝ ਉਹ ਦੋ ਘਰ ਹੋਰੇ ਚਲੇ ਗਏ ਪچھے ਚਲੇ ਗਏ ਲੜਾਈ ਦਾ ਕਾਰਨ ਬਣਦਾ ਅਸੀਂ ਸਾਰੇ ਹੁਣ ਐਲਜੀ ਪਹਿਲਾਂ ਆਸ਼ੀਆਜ ਤੋਂ 15 ਸਾਲ ਪਹਿਲਾਂ ਵੀ ਇਹ ਮੁੱਦਾ ਚੱਕਿਆ ਸੀਗਾ ਉਦੋਂ ਅੱਥੇ ਬਸੋਂ ਘੱਟ ਸੀ ਕਿ ਹੁਣ ਬਸੋਂ ਬੁਰੀ ਹੈ ਹੁਣ ਲੋਕ ਅਵੇਅਰ ਨੇ ਹੁਣ ਲੋਕ ਆਪ ਮਾਰੇ ਕੋਈ ਜਿਹੜੇ ਫਲੈਕਸਾ ਲਾ ਰਿਹਾ ਕੋਈ ਬੰਦਾ ਆਪਣੀ ਸਰਕਾਰ ਨਾਲੋਂ ਨਹੀਂ ਕੋਈ ਕਿਸੇ ਪ੍ਰਸ਼ਾਸਨ ਨਾਲੋਂ ਨਹੀਂ ਹਰ ਬੰਦਾ ਜਿਹੜਾ ਲੋਕ ਦੁਖੀ ਹੈ ਪੀੜਾ ਦਾ ਲੋਕ ਹੈ ਉਹ ਆਪਣੀ ਜੀਬ 'ਚ ਪੈਸੇ ਲਾ ਕੇ ਹਟਾ ਦੇ। ਅਗਰ ਇਹ ਬੋਰਡ ਕਿਸ ਚੀਜ਼ ਦਾ ਹੈ? ਬੋਰ ਦੇ ਉਹ ਪਾਰਲਾ ਜਿਹੜਾ ਧੰਦਾ ਚੱਲਦਾ ਹੈ ਜਿਹੜਾ ਬੇਬੇਪਰ ਚੱਲਦਾ ਸੀਗਾ ਉਸ ਕਾਰਨ ਉਹ ਲਾਇਆ ਗਿਆ ਜਾਂ ਚਿਤੌਲੀ ਆ ਉਹਨਾਂ ਨੂੰ ਜਾਣ ਕੇ ਅਵੇਅਰ ਕਰਨ ਲਈ ਲਾਇਆ ਗਿਆ। ਨਹੀਂ ਅਸੀਂ ਦੇਖੋ ਮੇਰੇ ਕੋਲ ਤਾਂ ਦਰਖਾਸਤ ਆਇਆ 15 ਸਾਲ ਪਹਿਲਾਂ ਦੀ ਪਈ ਹੈ ਉਸ ਤੋਂ ਬਾਅਦ ਵੀ ਗਏ ਬੰਦੇ ਉਹਨਾਂ ਦੇ ਪਈਆਂ ਉਸ ਤੋਂ ਬਾਅਦ ਜਿਹੜੇ ਕਈ ਬੰਦੇ ਦੇ ਪਰਚੇ ਵੀ ਦਰਜ ਹੋਇਆ ਸਰਕਾਰ ਵੱਲੋਂ ਜਿਹੜਾ ਪਰਚਾ ਦਾਜ ਹੁੰਦਾ ਉਹ ਕਰਦੇ ਹਵਾ ਕਰ ਦਿੱਤਾ ਇਹਨਾਂ ਨੂੰ ਜੇ ਕੋਈ ਵੱਡਾ ਧਾਰਾ ਲਾ ਕੇ ਜਿਹੜਾ ਟ੍ਰੈਫਿਕ ਇਨ ਮੌਜੂਦਾ ਹੈਗਾ ਉਹ ਲਾ ਕੇ ਉਹ ਤਗੜਾ ਜਿਹਾ ਜਦੋਂ 15 20 ਦੀ ਜਮਾਨਤ ਲਾਏ ਅੱਜ ਫੜਦੇ ਆਂ ਦੂਜੇ ਨਹੀਂ ਮੰਨਦੇ ਹੁੰਦੀ ਸਰ ਲੱਗਦਾ ਨਹੀਂ ਖਾਲਜ ਮੈਂ ਤੇ 500 ਮੀਟਰ 1 ਕਿਲੋਮੀਟਰ ਦੂਰੀ ਤੇ ਇਸਨੇ ਕਿਹੜਾ ਕੰਮ ਚੱਲ ਰਿਹਾ ਪ੍ਰਸ਼ਾਸਨ ਕੀ ਸੱਤਾ ਤੇ ਪਸੰਦ ਉਹ ਹਜੇ ਤੱਕ ਇਸ ਮਾਮਲੇ ਤੇ ਵੀ ਜਾਣਕਾਰੀ ਨਹੀਂ ਮਿਲੀ ਪ੍ਰਸ਼ਾਸਨ ਨੂੰ ਸਾਰੀ ਜਾਣਕਾਰੀ ਪ੍ਰਸ਼ਾਸਨ ਕੋਲ ਪਤਾ ਹੈ ਜਿਹੜਿਆ ਪ੍ਰਸ਼ਾਸਨ ਦਾ ਚਲੋ ਸਾਰੇ ਉਸ ਦਿਮੀ ਮੈਂ ਕਹਿੰਦਾ ਔਰ ਜਿਹੜੇ ਜੰਦ ਅਫਸਰ ਹੈਗੇ ਉਹ ਵੀ ਆਂਦੇ ਆ ਉਹ ਆਪਣਾ ਮਹੀਨਾ ਲੈ ਜਾਂਦੇ ਆ ਉਹ ਪ੍ਰੋਫੈਸਰਾਂ ਨੂੰ ਪਤਾ ਨਹੀਂ ਪਤਾ ਯਾ ਉਹ ਨਹੀਂ ਖਬਰ ਪਹੁੰਚਣ ਦੇ ਜਦਕੇ ਉਹਨਾਂ ਫਵਾਰਾਂ ਚ ਆ ਜਿਹੜੇ ਹੈ ਬਲੱਟ ਕਰਨ ਹੋਇਆ ਉਸ ਤੋਂ ਬਾਅਦ ਜਿਹੜੇ ਪ੍ਰੋਫੈਸਰਾਂ ਨੂੰ ਮਿਲੇ ਆ ਔਰ ਅਫਸਰ ਕੀ ਕਾਰਵਾਈ ਕਰਦੇ ਆ ਅਸੀਂ ਤੋਂ ਵੀ ਵੇਟ ਹੈ ਪਹਿਲੇ ਪਹਿਲਾ ਸਾਡਾ ਕੰਮ ਹੈ ਪ੍ਰਸ਼ਾਸਨ ਨੂੰ ਜਦੋਂ ਕੋਈ ਆਪਾਂ ਫੜਾਂਗੇ ਮੱਲੇਲੇ ਪਹਿਲਾ ਪ੍ਰਸ਼ਾਸਨ ਬੁਲਾਵਾਂਗੇ ਪ੍ਰਸ਼ਾਸਨ ਨੂੰ ਕਾਰਵਾਈ ਕਰਦਾ ਠੀਕ ਹੈ ਨਹੀਂ ਕਾਰਵਾਈ ਕਰਦਾ ਫਿਰ ਸਾਰੇ ਮੱਲੇਲੇ ਇਕੱਠੇ ਹੋ ਜਾਣਗੇ ਸਰ ਮਤਲਬ ਕਿ ਲੋਕ ਇਸ ਬੁਫੀ ਸੈਕਟਰ ਏਰੀਆ ਕਰਨ ਲਈ ਇਲੈਜੀ ਫਲੈਟਾਂ ਦੇ ਵਿੱਚ ਬੜੇ-ਬੜੇ ਮਹਿੰਗੇ ਯਾਨੀ ਕਿ ਮਕਾਨ ਲੈ ਕੇ ਰਹਿਣ ਦੇ ਨੇ ਪਰਿਵਾਰ ਲੈ ਕੇ ਰਹਿਣ ਦੇ ਪਰ ਜਦੋਂ ਲੋਕਾਂ ਨੂੰ ਨਹੀਂ ਪਤਾਉਂਦਾ ਉਸ ਤੋਂ ਬਾਅਦ ਜੋ ਲੋਕ ਰਹਿਣਾ ਸ਼ੁਰੂ ਕਰਦੇ ਉਹਨਾਂ ਨੂੰ ਪਤਾ ਲੱਗ ਗਿਆ ਇਸ ਤਰੀਕੇ ਦੇ ਕਰੰਤਰ ਦੇ ਉਹਨੇ ਲੋਕਾਂ ਨੂੰ ਫੜਨੀ ਦੀ ਵੀ ਨਹੀਂ ਪ੍ਰਸ਼ਾਸਨ ਨੂੰ ਕਦੇ ਕੰਪਲੀਟ ਫਿਰ ਜਿਹੜਾ ਬਿਚਾਰਾ 2 ਲੱਖ ਲਾਇਆ ਹੁੰਦਾ ਲੱਖ ਲਾਇਆ ਜਿਹੜਾ ਸਤਾੜ ਮਿਲਿਆ ਦਿਓ ਅਸੀਂ ਜਾਈਏ ਤੂੰ ਕੰਨ ਮਤਲਬ ਲੋਕ ਰਹਿ ਕੇ ਯਾਨੀ ਕਿ ਰਾਜੀ ਨਹੀਂ ਮੈਂ ਕਹਿੰਦਾ ਇਹ ਫਲੈਟ ਦਿੱਲੀ ਤੱਕ ਮਸ਼ਹੂਰ ਨੇ ਅੱਛਾ ਜੀ ਐਲਜੀ ਫਲੈਟ ਰੈੱਡ ਕੁਆਟਰ ਜਿਹਨੂੰ ਮਰ ਕੇ ਪੁੱਛ ਲੋ ਦਿੱਲੀ ਪੁੱਛ ਲੋ ਤਾਂ ਵੀ ਤੁਹਾਨੂੰ ਦੱਸਾਂਗੇ ਬੰਦੇ ਕਿਹੜੇ ਕਿੱਥੇ ਆ ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕਰਾਈ ਜਾਏਗੀ ਇਸ ਮਾਮਲੇ 'ਤੇ ਨਹੀਂ ਜੀ ਸਾਰੇ ਮੱਲਾਲ ਵਾਸੀ ਖੜੇ ਆ ਜੀ ਮੱਲਾਲ ਵਾਸੀ ਨਾਲ ਹੀ ਸਾਰੇ ਨਾਲ ਖੜੇ ਆ ਜਿੱਥੇ ਸਾਨੂੰ ਹੁਕਮ ਲਾਣਗੇ ਅਸੀਂ ਖੜੇ ਆ ਪਹਿਲਾ ਕੰਮ ਸਾਡਾ ਪ੍ਰਸ਼ਾਸਨ ਨੂੰ ਕਹਿਣਾ ਬੋਰਡ ਮੇਅਰ ਕਰਤਾ ਠੀਕ ਹੈ ਜੀ ਜਿਹੜੇ ਹੁਣ ਜੇ ਬੋਰਡ ਦੇਖ ਕੇ ਵੀ ਉਹ ਫਿਰ ਕੰਮ ਕਰੀ ਜਾਣਾ ਵੀ ਉਹਨਾਂ ਨੂੰ ਇਹਦਾ ਮਤਲਬ ਜਾਂ ਪ੍ਰਸ਼ਾਸਨ ਦਾ ਜਾਂ ਸਰਕਾਰ ਦਾ ਕਿਸੇ ਨਾ ਕਿਸੇ ਨੇ ਸਰਤੇ ਉੱਥਾਤਾ ਹੈਗਾ ਫਿਰ ਉਹ ਦੇਖੋ ਚਾਹੇ ਪ੍ਰਸ਼ਾਸਨ ਹੈ ਜਿਹੜਾ ਕੋ ਵੱਡੇ ਤੋਂ ਵੱਡਾ ਚਾਹੇ ਕੋਈ ਪੋਲੀਟੀਸ਼ੀਅਨ ਹੋਵੇ ਜਾਂ ਵੱਡੇ ਤੋਂ ਵੱਡਾ ਅਫਸਰ ਹੋਵੇ ਜਦੋਂ ਪਬਲਿਕ ਆਮ ਆਰੇ ਖੜ ਗਿਆ ਤਾਂ ਫਿਰ ਸਾਰੇ ਤੁਹਾਨੂੰ ਪਤਾ ਵੀ ਪਬਲਿਕ ਦੇ ਅੱਗੇ ਤਾਂ ਸਭ ਕੁਝ ਖਦਮ ਯਾਨੀ ਮਤਲਬ ਆਗੇ ਤੇ ਆਗੇ ਤੇ ਇਸ ਤਰੀਕੇ ਦਾ ਕੰਮ ਚਲੇਗਾ ਜਿਹੜਾ ਕਰਾਊਗਾ ਉਹ ਆਪ ਜ਼ਿੰਮੇਦਾਰ ਹੋਗਾ ਬਿਲਕੁਲ ਜੀ ਉਹ ਆਪ ਜ਼ਿੰਮੇਦਾਰ ਸਾਰੇ ਲ ਪੜ ਲਿਆ ਉਹਨਾਂ ਨੂੰ ਪਤਾ ਹੈ ਉਹ ਸਾਨੂੰ ਕਹਿੰਦੇ ਕਦੀ ਕਦੀ ਫਾੜ ਦੇਾਂਗੇ ਸੀਗਾ ਵੀ ਫਾੜ ਕੇ ਦੇਖੋ ਕੈਮਰੇ ਲੱਗੇ ਆ ਠੀਕ ਹੈ ਤੇ ਤੁਸੀਂ ਜਿਹੜਾ ਹੈਗਾ ਜੇ ਤੁਸੀਂ ਆਪਣਾ ਇਹ ਲੱਗਿਆ ਅਵੇਅਰ ਬੋਰਡ ਜਿਹੜੇ ਜੇ ਕੋ ਕਰੋਗੇ ਕਾਰਵਾਈ ਤੁਹਾਡੇ ਤੇ ਬੰਦੀ ਕਰ ਹੋਈ ਸੀ ਕਰਾਂਗੇ ਸਰ ਤੁਸੀਂ ਵੀ ਇੱਥੇ ਖੜੇ ਹੋ ਬੰਕਰ ਤਾਂ ਸਰਤੋ ਸਿਵਿੱਤੇ ਖੜੇ ਹੋ ਕੀ ਲੱਗਦਾ ਜਿਹੜੀ ਇਹ ਤੁਸੀਂ ਅਵੇਅਰ ਕਰੋ ਲੋਕਾਂ ਨੂੰ ਤੇ ਕੀ ਲੱਗਦਾ ਇਹ ਦੰਦਾ ਜਿਹੜਾ ਬੰਦ ਹੋ ਜਾਊਗਾ ਦੇਖੋ ਜੀ ਬੰਦਲਾ ਜਿੱਤੇ ਕੰਮ ਆਇਆ ਉਹ ਤਾਂ ਜੇ ਜਨਤਾ ਚਾਹੇ ਸਭ ਕੁਝ ਬੰਦ ਹੋ ਜਾਂਦਾ ਜਨਤਾ ਉਹ ਜਾਣਦੀ ਨਾ ਸਰਕਾਰਾਂ ਵੀ ਪਲਟ ਜਾਂਦੀਆਂ ਆ ਹੁਣ ਤੁਸੀਂ ਦਿੱਲੀ ਦਾ ਹਾਲ ਦੇਖਿਆ ਹੀ ਹੈ ਗੱਲ ਸਭ ਕੁਝ ਹੋ ਜਾਂਦਾ ਜਦ ਜਨਤਾ ਆਪ ਅੱਗੇ ਆ ਜਾਏ ਨਾ ਤੇ ਸ਼ਾਸਨ ਪ੍ਰਸ਼ਾਸਨ ਕੁਝ ਕਰਦਾ ਹੁੰਦਾ ਤਾਂ ਜਨਤਾ ਨੂੰ ਇਹ ਕਦਮ ਨਾ ਲੈਣਾ ਪੈਂਦਾ ਪਰ ਜੋ ਜਨਤਾ ਨੇ ਇਹ ਕਦਮ ਲਿਆ ਇਹਨੂੰ ਰੋਕਣਾ ਬਹੁਤ ਮੁਸ਼ਕਲ ਹੈ ਇਹ ਜਨਤਾ ਦੀ ਵਾਅ ਸਿਰਫ ਐਲ.ਆਈ.ਜੀ ਤੱਕ ਨਹੀਂ ਲੈਣੀ ਇਹ ਹੋਰ ਵੀ ਲੁਧਿਆਣਾ ਚ ਜਾ ਰਹੀ ਹੈ ਲੁਧਿਆਣਾ ਤੋਂ ਬਾਅਦ ਪੰਜਾਬ ਜਾਊਗੀ ਪੰਜਾਬ ਤੋਂ ਬਾਅਦ ਹਿੰਦੁਸਤਾਨ ਦਾ ਇੱਕ ਮੁੱਦਾ ਬਣੂਗਾ ਇਹ ਛੋਟੀ ਜੀ ਚੀਜ਼ ਨਹੀਂ ਹੈ ਇੱਕ ਉਦਾਜਣਾ ਛੋਟਾ ਜਿਹਾ ਲਾਣਾ ਪੈਂਦਾ ਜਦੋਂ ਲੱਗਦਾ ਨਾ ਬਹੁਤ ਵੱਡਾ ਵਟਮ ਰਕਸ਼ ਮਾੜਦਾ ਇਹ ਜਿਹੜਾ ਕੰਮ ਸ਼ੁਰੂ ਕੀਤਾ ਮਹੱਲਾ ਨਿਵਾਸੀਆਂ ਨੇ ਸਾਡੇ ਪ੍ਰਧਾਨ ਜੀ ਖੜੇ ਹੈ ਇਹਨਾਂ ਨੇ ਜਿਹੜਾ ਇਹ ਲਿਆ ਆਪਣੇ ਆਪ ਦੇ ਉੱਪਰ ਲੈ ਕੇ ਇਹਨਾਂ ਨੇ ਕੰਮ ਸ਼ੁਰੂ ਕੀਤਾ ਇਹ ਕੋਈ ਛੋਟਾ ਮੋਟਾ ਕੰਮ ਨਹੀਂ ਹੈ ਇਹ ਬਹੁਤ ਵੱਡਾ ਉਪਰਾਲਾ ਹੈ ਜਿਹਦੇ ਵਿੱਚ ਅਸੀਂ ਸ਼ੁਰੂ ਹੋਇਆ ਸਾਰੇ ਇਹ ਮੱਲ ਲਾਲਵਾਸੀ ਸ਼ੁਰੂ ਹੋਇਆ ਇਹ ਪੂਰੇ ਲੁਧਿਆਣੇ ਤੱਕ ਅੱਗੇ ਫੈਲੇਗੀ ਔਰ ਪੂਰੇ ਧਿਆਨੇ ਚ ਇਹ ਜਿਹੇ ਗਲਤ ਕੰਮ ਜਿਹੜੇ ਹੋਣਗੇ ਉਹ ਬੰਦ ਕਰਨੇ ਪੈਣਗੇ ਸ਼ਾਸਨ ਪ੍ਰਸ਼ਾਸਨ ਨੂੰ ਲੀਡਰਾਂ ਨੂੰ ਲੀਡਰਸ਼ਿਪ ਨੂੰ ਗੌਰਮ ਨੂੰ ਬੰਦ ਕਰਨੇ ਪੈਣਗੇ ਲੱਗਦਾ ਨਹੀਂ ਇਹ ਗੁਰਦੁਆਰਾ ਵੀ ਨੇੜੇ ਹੈ ਸਕੂਲ ਵੀ ਨੇੜੇ ਬੱਚੇ ਤਾਂ ਗਲਤੀ ਫਟ ਵੀ ਪੈ ਸਕਦੇ ਨੇ ਜois ਤੇ ਕੇ ਸਰੀਆਮ ਕੰਮ ਚੱਲੇ ਰੰਦਾ ਚੱਲੇ ਬਿਲਕੁਲ ਬੰਦਰ ਜੀ ਪਹਿਲਾਂ ਤਾਂ ਇਹੀ ਕੰਮ ਸੀ ਹੁਣ ਮਤਲਬ ਕਰਦੀ ਗੱਲ ਆ ਗਈ ਤੁਸੀਂ ਇਸ ਮੁਹੱਲੇ 'ਚ ਹੀ ਹੋਈ ਹੈ ਨਾ ਦੋਨੇ ਜਿੰਨੇ ਕੀਤਾ ਤੇ ਜਿਹਦਾ ਹੋਇਆ ਦੋਨੇ ਇਸ ਮੁਹੱਲੇ ਦੇ ਹੈਗੇ ਨੇ ਇਹਦਾ ਮਤਲਬ ਕੀ ਹੈ ਕਿ ਗੰਧ ਕਿਵੇਂ ਵੱਧਦਾ ਜਾ ਰਿਹਾ ਹੈ ਜਿਹੜੀ ਇਹ ਅਪਰਕ੍ਰਿਤਕ ਚੀਜ਼ਾਂ ਨੇ ਨਾ ਇਹ ਪ੍ਰਤੀਕਿਰਤੇ ਵੀ ਹੈਗੀਆਂ ਇਹੋ ਜਿਹੇ ਕੰਮ ਜਿਹੜੇ ਵੱਧਿਆ ਜਾ ਰਹੇ ਨੇ ਉਹਨੂੰ ਰੋਕਣ ਲਈ ਜਦ ਜਨਤਾ ਔਰ ਜਨ ਸਮੂਹ ਇਕੱਠਾ ਹੁੰਦਾ ਨਾ ਉਸ ਆਵਾਜ਼ ਨੂੰ ਫਿਰ ਕੋਈ ਨਹੀਂ ਰੋਕ ਸਕਦਾ ਇਹ ਬਿਲਕੁਲ ਬੰਦ ਹੋਣਗੇ ਔਰ ਸ਼ਾਸਨ ਨੂੰ ਵੀ ਆਕੇ ਤੇ ਐਕਸ਼ਨ ਜਿਹੜਾ ਸਖਤ ਲੈਣਾ ਪਊਗਾ ਜਿਵੇਂ ਦੱਸਿਆ ਪ੍ਰਧਾਨ ਜੀ ਨੇ ਕਿ ਪਹਿਲਾਂ ਸਿਰਫ ਇਹ ਮਗਲਖਤ ਲਾ ਕੇ ਛੋਟਾ ਮੋਟਾ ਖਤਮ ਕਰ ਦੋਦੇ ਸੀ ਧਾਰਾ ਛਾਣੇ ਦੀ ਜਮਾਨਤ ਹੋ ਜਾਂਦੀ ਸੀ ਸਵੇਰੇ ਅਗਲੇ ਫੇਰ ਛਾਤੀ ਤੋੜ ਕੇ ਆ ਕੇ ਟੋਕੇ ਆ ਕੇ ਆਪਣੇ ਮੰਜੇ 'ਤੇ ਆ ਕੇ ਭੇਜ ਜਾਂਦੇ ਸੀ ਹੁਣ ਇਹ ਗੱਲ ਨਹੀਂ ਹੋਣੀ ਜੋ ਨਹੀਂ ਹੋਣੀ ਕਿਉਂਕਿ ਜਨਤਾ ਖੜੀ ਹੈ। ਔਰ ਇਹ ਚੀਜ਼ਾਂ ਨੂੰ ਬੰਦ ਕਰਾਉਣ ਲਈ ਸਾਡੇ ਮੋਹਲੇ ਦੇ ਪ੍ਰਧਾਨ ਵੀ ਸਾਡੇ ਨਾਲ ਨੇ, ਲੋਕ ਵੀ ਸਾਡੇ ਨਾਲ ਨੇ। ਔਰ ਸਾਰਾ ਸ਼ਾਸਨ ਔਰ ਪ੍ਰਸ਼ਾਸਨ ਦੇ थ्रू ਹੀ ਹੋਏਗਾ ਉਹਨਾਂ ਦੇ ਹੱਥੋਂ ਹੀ ਕਰਾਇਆ ਜਾਏਗਾ ਪਰ ਹੁਣ ਕੇਸ ਇਹ ਜੇ ਵਧਣਗੇ ਜਿਨ੍ਹਾਂ ਦੀ ਜਮਾਨਤ ਸਵੇਰੇ ਸ਼ਾਮ ਨੂੰ ਨਹੀਂ ਹੋਣੀ ਸਰ ਇਹ ਮੋਰਚੇ ਲਾਇਆ ਗਿਆ ਜਦੋਂ ਬਾਤ ਆਪੋ ਕੀ ਕੁੜੀ ਨਾਲ ਇੱਕ ਮੰਦਬਤ ਕੁੜੀ ਨਾਲ ਗਲਤ ਕੰਮ ਹੋ ਉਸ ਤੋਂ ਬਾਅਦ ਲਾਇਆ ਗਿਆ ਇਸ ਤੋਂ ਪਹਿਲੇ ਕਿਉਂ ਨਹੀਂ ਲਾਇਆ ਗਿਆ ਪ੍ਰਸ਼ਾਸਨ ਨਾਲ ਮਿਲ ਕੇ ਗੱਲ ਕਰਕੇ ਲਾਇਆ ਗਿਆ ਜਾਂ ਮੱਲੇ ਵਾਸੀਆਂ ਵੱਲੋਂ ਲਾਇਆ ਗਿਆ ਮੱਲੇ ਵਾਸੀਆਂ ਨੇ ਪਹਿਲਾਂ ਬਹੁਤ ਉਲਾਲੇ ਕੀਤੇ ਨੇ ਹੁਣੇ ਪ੍ਰਧਾਨ ਜੀ ਨੇ ਸਾਨੂੰ ਬੜੇ ਸਪਸ਼ਟ ਸ਼ਬਦਾਂ ਦੱਸਿਆ ਕਿ ਪਿਛਲੇ 15 ਸਾਲ ਤੋਂ ਐਪਲੀਕੇਸ਼ਨਾਂ ਵੀ ਜਾਂਦੀਆਂ ਰਹੀਆਂ ਨੇ ਕੇਸ ਵੀ ਦਰਜ ਹੋਏ ਨੇ ਜੇ ਇਸ ਵਾਪਸ ਹੁੰਦੇ ਰਹੇ ਨੇ ਪਰ ਹੁਣ ਇੱਕ ਚੀਜ਼ ਨਾ ਹੱਦ ਟੱਪ ਗਈ ਜਦੋਂ ਚੀਜ਼ ਹੱਦ ਟੱਪ ਜੇ ਨਾ ਵੀ ਬਲਤਕਾਰ ਕੋ ਛੋਟੀ ਮੋਟੀ ਚੀਜ਼ ਨਹੀਂ ਹੈ ਜਦ ਇਹਦੇ ਹੱਥੇ ਹੋਣ ਲੱਗ ਜਾਣਾ ਉਦੋਂ ਤਾਂ ਫਿਰ ਸੱਸ਼ਨ ਨੂੰ ਉਠਣਾ ਪਊਗਾ ਔਰ ਸੱਸ਼ਨ ਨੂੰ ਉਠਾ ਲਈ ਸਾਡੇ ਮੱਲਾ ਨਿਵਾਸੀ ਜੇ ਅਸੀਂ ਜਨ ਸਮੂਹ ਨੂੰ ਉਠਣਾ ਪਊਗਾ ਜੇ ਜਨ ਸਮੂਹ ਦਾ ਤਬ ਸੱਸ਼ਨ ਵੀ ਆਊਗਾ ਪ੍ਰਸ਼ਾਸਨ ਵੀ ਆਊਗਾ ਕਰਨਾ ਤਾਂ ਉਹਨਾਂ ਨਹੀਂ ਹੋਣਾ ਕਾਨੂੰਨ ਦੇ ਦਾਰੇ ਚ ਹੈ ਇਹ ਹੈ ਕਿ ਉਹਨਾਂ ਦੇ ਕੰਨਾਂ ਤੱਕ ਆਵਾਜ਼ ਕਿੱਦਾਂ ਪਹੁੰਚਦੀ ਹੈ ਉਸ ਚੀਜ਼ ਨੂੰ ਜਾਗਰਤ ਕਰਨਾ ਉਸ ਚੀਜ਼ ਨੂੰ ਲੈ ਕੇ ਆਣਾ ਉਸ ਚੀਜ਼ ਨੂੰ ਜਾਗਰ ਕਰਨਾ ਇਹ ਕਰਨੀ ਪਊਗੀ ਉਹ ਅਸੀਂ ਕਰ ਰਹੇ ਹਾਂ